ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV ਤੇ ਗੱਲ ਕਰਾਂਗੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜੋ ਲਗਾਤਾਰ ਉਤਾਰ ਚੜ੍ਹਾਅ ਆਉਂਦੇ ਨਜ਼ਰ ਆ ਰਹੇ ਨੇ। ਜਾਣੋ ਡਿੱਗਣ ਦੇ ਵੱਡੇ ਕਾਰਨ ਤੇ ਅੱਗੇ ਕੀ ਹੋ ਸਕਦਾ ਹੈ ਤੇ 10 ਗ੍ਰਾਮ ਸੋਨੇ ਚਾਂਦੀ ਦੇ ਤਾਜ਼ਾ ਰੇਟ ਕੀ ਨੇ, ਤੁਹਾਨੂੰ ਡਿਟੇਲ ਦੇ ਨਾਲ ਦੱਸਦੇ ਹਾਂ। ਜੇਕਰ ਤੁਸੀਂ ਚਾਂਦੀ ਖਰੀਦਣ ਦੀ ਸੋਚ ਰਹੇ ਹੋ ਜਾਂ ਇਸ ਵਿੱਚ ਨਿਵੇਸ਼ ਕੀਤਾ ਹੋਇਆ ਤਾਂ ਅੱਜ ਦੀ ਖਬਰ ਤੁਹਾਨੂੰ ਹੈਰਾਨ ਕਰ ਸਕਦੀ ਹੈ। ਚਾਂਦੀ ਦੇ ਬਾਜ਼ਾਰ ਦੇ ਵਿੱਚ ਅੱਜ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਰਿਕਾਰਡ ਹਾਈ ਤੇ ਪਹੁੰਚਣ ਤੋਂ ਬਾਅਦ ਚਾਂਦੀ ਨੇ ਨਿਵੇਸ਼ਕਾਂ ਨੂੰ ਝਟਕਾ ਦਿੱਤਾ ਹੈ। ਪਿਛਲੇ 2 ਦਿਨਾਂ ਦੇ ਵਿੱਚ ਚਾਂਦੀ ਦੀ ਕੀਮਤ ਦੇ ਵਿੱਚ ਇੰਨੀ ਵੱਡੀ ਗਿਰਾਵਟ ਆਈ ਕਿ ਹਰ ਕੋਈ ਹੈਰਾਨ ਆ। ਅੱਜ ਮਲਟੀ ਕਮੋਡਿਟੀ ਐਕਸਚੇਂਜ ਤੇ ਚਾਂਦੀ ਇੱਕੋ ਦਿਨ ਦੇ ਵਿੱਚ ਕਰੀਬ 5% ਤੱਕ ਡਿੱਗ ਗਈ ਹੈ। ਕੱਲ ਚਾਂਦੀ 4 ਲੱਖ ਰੁਪਏ ਪ੍ਰਤੀ ਕਿਲੋ ਦੇ ਪੱਧਰ ਤੱਕ ਪਹੁੰਚ ਗਈ ਸੀ, ਪਰ ਕੁਝ ਹੀ ਸਮੇਂ ਦੇ ਵਿੱਚ ਇਸ ਦੀ ਕੀਮਤ ਦੇ ਵਿੱਚ ਕਰੀਬ 20,000 ਰੁਪਏ ਦੀ ਕਮੀ ਦਰਜ ਕੀਤੀ ਗਈ ਹੈ। ਇਸ ਸਥਿਤੀ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਚਾਂਦੀ ਇੰਨੀ ਤੇਜ਼ੀ ਦੇ ਨਾਲ ਕਿਉਂ ਡਿੱਗੀ ਅਤੇ ਅੱਗੇ ਵੀ ਗਿਰਾਵਟ ਜਾਰੀ ਰਹੇਗੀ ਜਾਂ ਇੱਥੇ ਮੁੜ ਤੇਜ਼ੀ ਆ ਸਕਦੀ ਹੈ। ਆਓ ਜਾਣਦੇ ਹਾਂ ਕਿ ਅਚਾਨਕ ਐਸਾ ਕੀ ਹੋਇਆ ਕਿ ਚਾਂਦੀ ਦੀ ਚਮਕ ਇੱਕੋ ਦਮ ਫਿੱਕੀ ਪੈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਚਾਂਦੀ ਦਾ ਰੇਟ ਹੋਰ ਘਟੇਗਾ ਤੇ ਕੀ ਕਾਰਨ ਹੋ ਸਕਦੇ ਨੇ। ਅੱਜ ਚਾਂਦੀ ਅਤੇ ਸੋਨੇ ਦੇ ਭਾਅ ਕੀ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਈਏ। ਬੇਸ਼ੱਕ ਸੋਨਾ ਚਾਂਦੀ ਮਹਿੰਗਾ ਹੋ ਰਿਹਾ, ਪਰ ਫਿਰ ਵੀ ਲੋਕਾਂ ਵੱਲੋਂ ਖਰੀਦਿਆ ਜਾ ਰਿਹਾ, ਪਰ ਜਿਸ ਹਿਸਾਬ ਨਾਲ ਇਸ ਦੀਆਂ ਕੀਮਤਾਂ ਵਧ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਖਰੀਦਣਾ ਤਾਂ ਦੂਰ, ਲੋਕ ਸੋਚ ਵੀ ਨਹੀਂ ਸਕਦੇ। ਦੱਸ ਦਈਏ ਕਿ MCX ਤੇ ਚਾਂਦੀ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ। ਦੱਸ ਦਈਏ ਕਿ ਮਾਰਚ ਐਕਸਪਾਇਰੀ ਵਾਲੀ ਚਾਂਦੀ 3,69,942 ਰੁਪਏ ਪ੍ਰਤੀ ਕਿਲੋ ਤੇ ਟ੍ਰੇਡ ਕਰ ਰਹੀ ਸੀ। ਇਸ ਵਿੱਚ ਕਰੀਬ 19,951 ਰੁਪਏ ਯਾਨੀ ਲਗਭਗ 4.99% ਦੀ ਕਮੀ ਦਰਜ ਕੀਤੀ ਗਈ ਹੈ। ਪਿਛਲੇ ਕਾਰੋਬਾਰੀ ਦਿਨ ਚਾਂਦੀ 3,99,893 ਰੁਪਏ ਪ੍ਰਤੀ ਕਿਲੋ ਤੇ ਬੰਦ ਹੋਈ, ਜਦਕਿ ਅੱਜ ਬਾਜ਼ਾਰ ਖੁੱਲ੍ਹਦੇ ਹੀ ਚਾਂਦੀ ਦੀ ਕੀਮਤ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਗਈ ਹੈ, ਜਦਕਿ ਸੋਨਾ ਕਰੀਬ 3000 ਰੁਪਏ ਡਿੱਗ ਗਿਆ। ਇਸ ਨਾਲ ਸੋਨਾ 1,66,000 ਰੁਪਏ ਪ੍ਰਤੀ 10 ਗ੍ਰਾਮ ਦੇ ਨੇੜੇ ਆ ਗਿਆ। ਤਾਂ ਦੱਸ ਦਈਏ ਕਿ MCX ਤੇ ਚਾਂਦੀ ਨੇ ਪਹਿਲੀ ਵਾਰ 4 ਲੱਖ ਰੁਪਏ ਪ੍ਰਤੀ ਕਿਲੋ ਦਾ ਅੰਕੜਾ ਬੀਤੇ ਦਿਨੀ ਪਾਰ ਕੀਤਾ ਸੀ। ਉਸ ਸਮੇਂ ਬਾਜ਼ਾਰ ਦੇ ਵਿੱਚ ਜ਼ਬਰਦਸਤ ਤੇਜ਼ੀ ਸੀ ਅਤੇ ਚਾਂਦੀ ਸੋਨੇ ਨਾਲੋਂ ਵੀ ਬਿਹਤਰ ਪ੍ਰਦਰਸ਼ਨ ਕਰ ਰਹੀ ਸੀ, ਪਰ ਕੁਝ ਹੀ ਮਿੰਟਾਂ ਦੇ ਵਿੱਚ ਹਾਲਾਤ ਬਦਲ ਗਏ। ਮੁਨਾਫਾ ਵਸੂਲੀ ਸ਼ੁਰੂ ਹੋਣ ਨਾਲ ਕੀਮਤਾਂ ਤੇਜ਼ੀ ਦੇ ਨਾਲ ਫਿਸਲਣ ਲੱਗ ਪਈਆਂ ਤੇ ਇੱਕੋ ਦਿਨ ਦੇ ਵਿੱਚ ਚਾਂਦੀ ਕਰੀਬ 65,000 ਰੁਪਏ ਤੱਕ ਡਿੱਗ ਗਈ। ਅੱਜ ਜਾਣੀ ਇਹ ਗਿਰਾਵਟ ਹੋਰ ਵੀ ਗਹਿਰੀ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਲੋਕ ਇਹ ਸੋਚਦੇ ਨੇ ਕਿ ਜੇਕਰ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਹੋਰ ਵੀ ਘਟ ਜਾਣਗੀਆਂ, ਤਾਂ ਅਸੀਂ ਸੋਨਾ ਚਾਂਦੀ ਉਦੋਂ ਖਰੀਦ ਲਵਾਂਗੇ, ਪਰ ਅਜਿਹਾ ਕੁਝ ਵੀ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋ ਸਕਦਾ, ਇਹ ਤਾਂ ਕੋਈ ਵੀ ਨਹੀਂ ਜਾਣਦਾ।
ਗਲੋਬਲ ਬਾਜ਼ਾਰ ਦੇ ਵਿੱਚ ਚਾਂਦੀ ਕਮਜ਼ੋਰ ਪਈ ਆ। ਚਾਂਦੀ ਦੀ ਗਿਰਾਵਟ ਸਿਰਫ ਦੇਸ਼ੀ ਬਾਜ਼ਾਰ ਤੱਕ ਹੀ ਸੀਮਿਤ ਨਹੀਂ, ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਚਾਂਦੀ ਦਬਾਅ ਹੇਠ ਨਜ਼ਰ ਆਈ ਹੈ। ਗਲੋਬਲ ਮਾਰਕੀਟ ਦੇ ਵਿੱਚ ਚਾਂਦੀ ਕਰੀਬ 3.5% ਡਿੱਗ ਕੇ ਲਗਭਗ $110.41 ਪ੍ਰਤੀ ਔਂਸ ਦੇ ਆਸ-ਪਾਸ ਆ ਗਈ ਹੈ। ਇਸ ਤੋਂ ਪਹਿਲਾਂ ਉੱਥੇ ਵੀ ਚਾਂਦੀ ਨੇ ਤੇਜ਼ੀ ਦੇ ਨਾਲ ਉਛਾਲ ਦਿਖਾਇਆ ਸੀ, ਪਰ ਅਚਾਨਕ ਹੋਈ ਵਿਕਰੀ ਨੇ ਪੂਰੇ ਮਾਹੌਲ ਨੂੰ ਪਲਟ ਕੇ ਰੱਖ ਦਿੱਤਾ। ਚਾਂਦੀ ਦੀਆਂ ਕੀਮਤਾਂ ਕਿਉਂ ਡਿੱਗੀਆਂ? ਇਸ ਦੀਆਂ ਤਿੰਨ ਵੱਡੀਆਂ ਵਜ੍ਹਾ ਵੀ ਦੱਸੀਆਂ ਜਾ ਰਹੀਆਂ ਨੇ। ਮੋਟਾ ਮੁਨਾਫਾ ਕਮਾਉਣ ਲਈ ਵਿਕਰੀ ਦਾ ਅਸਰ ਜਿਹੜਾ ਕੀ ਹੋਇਆ। ਚਾਂਦੀ ਦੀਆਂ ਕੀਮਤਾਂ ਦੇ ਵਿੱਚ ਆਈ ਇਸ ਵੱਡੀ ਗਿਰਾਵਟ ਦੇ ਪਿੱਛੇ ਕਈ ਕਾਰਨ ਨੇ। ਸਭ ਤੋਂ ਵੱਡੀ ਵਜ੍ਹਾ ਮੋਟਾ ਮੁਨਾਫਾ ਕਮਾਉਣ ਦੇ ਲਈ ਨਿਵੇਸ਼ਕਾਂ ਵੱਲੋਂ ਕੀਤੀ ਗਈ ਵਿਕਰੀ ਨੂੰ ਮੰਨਿਆ ਜਾ ਰਿਹਾ ਕਿ ਇਸ ਕਰਕੇ ਜਿਹੜਾ ਕਿ ਇੱਕੋ ਦਮ ਗਿਰਾਵਟ ਆਈ ਹੈ। ਪਿਛਲੇ ਕੁਝ ਹਫ਼ਤਿਆਂ ਦੇ ਦੌਰਾਨ ਚਾਂਦੀ ਬਹੁਤ ਤੇਜ਼ੀ ਦੇ ਨਾਲ ਚੜ੍ਹੀ ਸੀ, ਜਿਸ ਕਾਰਨ ਨਿਵੇਸ਼ਕਾਂ ਨੇ ਉੱਚੇ ਪੱਧਰ ਤੇ ਮੁਨਾਫਾ ਕੱਢਣਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਖਰੀਦ ਦਾ ਦਬਾਅ ਵੀ ਘੱਟ ਹੋ ਗਿਆ। ਜਿੱਥੇ ਤੱਕ ਕੀਮਤਾਂ ਪਹੁੰਚ ਗਈਆਂ ਸਨ, ਉੱਥੇ ਅਸਲੀ ਮੰਗ ਨਜ਼ਰ ਨਹੀਂ ਆਈ। ਜਿਵੇਂ ਹੀ ਵਿਕਰੀ ਵਧੀ, ਚਾਂਦੀ ਦੀਆਂ ਕੀਮਤਾਂ ਤੇਜ਼ੀ ਦੇ ਨਾਲ ਹੇਠਾਂ ਆ ਗਈਆਂ। ਅੱਜ ਦੇ ਸਮੇਂ ਦੇ ਵਿੱਚ ਤਾਂ ਲੋਕ ਸੋਨਾ ਤਾਂ ਬਹੁਤ ਦੂਰ ਦੀ ਗੱਲ, ਚਾਂਦੀ ਵੀ ਖਰੀਦਣੀ ਉਹਨਾਂ ਦੇ ਵੱਸ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ। ਦੂਸਰਾ ਕਾਰਨ, ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਦਾ ਅਸਰ। ਸੋਨੇ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਪੱਧਰ ਤੋਂ ਆਈ ਤੇਜ਼ ਗਿਰਾਵਟ ਦਾ ਪ੍ਰਭਾਵ ਚਾਂਦੀ ਤੇ ਵੀ ਪਿਆ। ਆਮ ਤੌਰ ਤੇ ਜਦੋਂ ਸੋਨਾ ਕਮਜ਼ੋਰ ਹੁੰਦਾ ਹੈ ਤਾਂ ਚਾਂਦੀ ਵਰਗੀਆਂ ਹੋਰ ਕੀਮਤੀ ਧਾਤਾਂ ਤੇ ਵੀ ਦਬਾਅ ਬਣ ਜਾਂਦਾ। ਸੋਨੇ ਦੇ ਵਿੱਚ ਆਈ ਕਮੀ ਤੋਂ ਬਾਅਦ ਨਿਵੇਸ਼ਕਾਂ ਦਾ ਭਰੋਸਾ ਕੁਝ ਹੱਦ ਤੱਕ ਡੋਲਿਆ ਤੇ ਉਹਨਾਂ ਨੇ ਚਾਂਦੀ ਤੋਂ ਵੀ ਪੈਸਾ ਕੱਢਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇੱਕ ਤਾਂ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਤੇ ਸੋਨੇ ਦੇ ਗਹਿਣੇ ਬਣਵਾਉਣੇ ਹਰ ਇੱਕ ਪਰਿਵਾਰ ਲਈ ਇੱਕ ਜ਼ਰੂਰੀ ਜਿਹੇ ਹੋ ਜਾਂਦੇ ਨੇ, ਜਿਸ ਦੇ ਚੱਲਦੇ ਪਰ ਸੋਨਾ ਵੱਧ ਰਿਹਾ ਤਾਂ ਲੋਕਾਂ ਦੀ ਖਰੀਦ ਤੋਂ ਬਾਹਰ ਹੁੰਦਾ ਜਾ ਰਿਹਾ। ਤੀਜਾ ਅਸਰ, ਦੁਨੀਆ ਭਰ ਦੀ ਉਥਲ-ਪੁਥਲ ਦਾ ਅਸਰ। ਦੁਨੀਆ ਭਰ ਦੀ ਸਥਿਤੀ ਅਜੇ ਸਪਸ਼ਟ ਨਹੀਂ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਈਰਾਨ ਨਾਲ ਪਰਮਾਣੂ ਸਮਝੌਤੇ ਤੇ ਗੱਲਬਾਤ ਕਰਨ ਦੀ ਗੱਲ ਕੀਤੀ ਸੀ, ਜਦਕਿ ਈਰਾਨ ਨੇ ਅਮਰੀਕਾ ਅਤੇ ਉਸਦੇ ਸਹਿਯੋਗੀਆਂ ਨੂੰ ਜਵਾਬੀ ਕਾਰਵਾਈ ਦੀ ਚੇਤਾਵਨੀ ਦਿੱਤੀ। ਇਸ ਦੇ ਨਾਲ ਹੀ ਅਮਰੀਕਾ ਦੇ ਸੈਂਟਰਲ ਬੈਂਕ ਨੇ ਵਿਆਜ ਦਰਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ। ਨਿਵੇਸ਼ਕ ਜੂਨ ਦੇ ਵਿੱਚ ਸੰਭਾਵਿਤ ਵਿਆਜ ਦੇ ਵਿੱਚ ਕਟੌਤੀ ਦੀ ਉਡੀਕ ਕਰ ਰਹੇ ਨੇ। ਫੈਡ ਮੁਖੀ ਦਾ ਕਾਰਜਕਾਲ ਮਈ ਦੇ ਵਿੱਚ ਖਤਮ ਹੋਣ ਵਾਲਾ, ਜਿਸ ਕਾਰਨ ਭਵਿੱਖ ਦੀ ਨੀਤੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਅਨਿਸ਼ਚਿਤਤਾ ਬਣੀ ਹੋਈ ਹੈ। ਜਿੱਥੇ ਸੋਨਾ ਪਾ ਕੇ ਲੋਕ ਬਾਹਰ ਨਹੀਂ ਨਿਕਲ ਸਕਦੇ, ਉੱਥੇ ਹੁਣ ਸੋਨਾ ਖਰੀਦਣਾ ਵੀ ਲੋਕਾਂ ਦੀ ਵੱਸ ਤੋਂ ਬਾਹਰ ਹੋ ਚੁੱਕਿਆ। ਮਾਹਿਰਾਂ ਦਾ ਮੰਨਣਾ ਹੈ ਕਿ ਇੰਨੀ ਤੇਜ਼ ਗਿਰਾਵਟ ਤੋਂ ਬਾਅਦ ਕੁਝ ਸਮੇਂ ਲਈ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਬਣਿਆ ਰਹੇਗਾ। ਜੇਕਰ ਵਿਸ਼ਵ ਪੱਧਰੀ ਸੰਕੇਤ ਕਮਜ਼ੋਰ ਰਹਿੰਦੇ ਨੇ ਅਤੇ ਸੋਨੇ ਤੇ ਦਬਾਅ ਬਣਿਆ ਰਹਿੰਦਾ ਹੈ, ਤਾਂ ਚਾਂਦੀ ਤੇ ਵੀ ਇਸ ਦਾ ਅਸਰ ਅੱਗੇ ਤੱਕ ਜਾਰੀ ਰਹਿ ਸਕਦਾ ਹੈ।
ਤਾਂ ਇਸ ਕਦਰ ਦੇ ਨਾਲ ਜਿਹੜੀ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਹਮੇਸ਼ਾ ਹੀ ਜਿਹੜਾ ਉਤਰਾਅ ਚੜ੍ਹਾਅ ਸਾਨੂੰ ਦੇਖਣ ਨੂੰ ਮਿਲਦਾ। ਨਿਵੇਸ਼ਕਾਂ ਨੂੰ ਹੁਣ ਕੀ ਕਰਨਾ ਚਾਹੀਦਾ, ਇਹ ਵੀ ਇੱਕ ਵੱਡਾ ਸਵਾਲ ਹੈ। ਜੇ ਤੁਸੀਂ ਪਹਿਲਾਂ ਤੋਂ ਹੀ ਚਾਂਦੀ ਦੇ ਵਿੱਚ ਨਿਵੇਸ਼ ਕੀਤਾ ਹੋਇਆ ਤਾਂ ਘਬਰਾਹਟ ਦੇ ਵਿੱਚ ਆ ਕੇ ਕੋਈ ਗਲਤ ਫੈਸਲਾ ਕਰਨ ਤੋਂ ਬਚਿਓ। ਕੀਮਤਾਂ ਬਹੁਤ ਤੇਜ਼ੀ ਦੇ ਨਾਲ ਡਿੱਗੀਆਂ, ਇਸ ਲਈ ਕੁਝ ਸਮੇਂ ਲਈ ਸਥਿਰਤਾ ਆਉਣ ਦੀ ਉਡੀਕ ਕਰਨਾ ਬਿਹਤਰ ਹੋਵੇਗਾ। ਨਵੇਂ ਨਿਵੇਸ਼ਕ ਇੱਕ ਵਾਰ ਦੇ ਵਿੱਚ ਵੱਡੀ ਰਕਮ ਲਗਾਉਣ ਦੀ ਬਜਾਏ ਹੌਲੀ-ਹੌਲੀ ਨਿਵੇਸ਼ ਕਰਨ ਦੀ ਰਣਨੀਤੀ ਅਪਣਾ ਸਕਦੇ ਨੇ। ਬਾਜ਼ਾਰ ਦੀ ਦਿਸ਼ਾ ਸਾਫ਼ ਹੋਣ ਤੋਂ ਬਾਅਦ ਹੀ ਅਗਲਾ ਕਦਮ ਚੁੱਕਣਾ ਸਮਝਦਾਰੀ ਹੋਵੇਗੀ, ਕਿਉਂਕਿ ਲੋਕ ਸੋਨੇ ਚਾਂਦੀ ਦੇ ਵਿੱਚ ਨਿਵੇਸ਼ ਕਰਦੇ ਨੇ, ਪਰ ਉਹ ਹੁਣ ਥੋੜ੍ਹੇ ਜਿਹੇ ਭੰਬਲ ਭੂਸੇ 'ਚ ਪਏ ਹੋਏ ਨੇ ਕਿ ਆਖਰ ਉਹਨਾਂ ਨੂੰ ਪੈਸੇ ਇਨਵੈਸਟ ਕਰਨੇ ਚਾਹੀਦੇ ਨੇ ਜਾਂ ਫਿਰ ਨਹੀਂ। ਪਰ ਇਹ ਨਾ ਸੋਚੋ ਕਿ ਜੇ ਇੱਕਦਮ ਗਿਰਾਵਟ ਆ ਗਈ ਤਾਂ ਤੁਸੀਂ ਸੋਚਦੇ ਹੋ ਵੀ ਸਾਨੂੰ ਲਾਉਣਾ ਚਾਹੀਦਾ ਜਾਂ ਨਹੀਂ। ਹਰ ਇੱਕ ਚੀਜ਼ ਦਾ ਜਿਹੜਾ ਫੈਸਲਾ ਉਹ ਹਮੇਸ਼ਾ ਤੁਹਾਨੂੰ ਸਮਝਦਾਰੀ ਦੇ ਨਾਲ ਜਿਹੜਾ ਕਿ ਲੈਣਾ ਹੋਵੇਗਾ। ਤੇ ਇਹ ਅੱਜ ਦੇ ਰੇਟ ਤੁਹਾਨੂੰ ਸੋਨੇ ਚਾਂਦੀ ਦੇ ਦੱਸੇ ਨੇ, ਤਾਂ ਕਿਵੇਂ ਉਤਾਰ ਚੜ੍ਹਾਅ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ। ਤੇ ਬਾਕੀ ਤੁਸੀਂ ਸੋਨੇ ਚਾਂਦੀ ਦੇ ਕੀਮਤਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ। Bureau report.